ਇਹ ਹੋਟਲ ਜਿਹੜਾ ਏਡੀ ਕਰਾਊਨ ਹੈ, ਉਹਦੇ ਨਾਲ ਸਕੂਲ ਹੈਗਾ, ਸਰਕਾਰੀ ਸਕੂਲ ਹੈ ਪ੍ਰਾਇਮਰੀ, ਔਰ ਇਹਦੇ ਨਾਲ ਇਧਰ ਪੰਚਾਇਤ ਭਵਨ ਹੈ, ਅੱਗੇ ਫੋਰੈਸਟ ਵਾਲਿਆਂ ਦਾ। ਪਰਸੋਂ ਬਾਰਿਸ਼ ਹੋਈ ਸੀ, ਕੱਲ ਕੋਈ ਬਾਰਿਸ਼ ਨਹੀਂ ਹੋਈ, ਅੱਜ ਕੋਈ ਬਾਰਿਸ਼ ਨਹੀਂ ਹੈ। ਇਹ 48 ਘੰਟੇ ਬਾਅਦ ਵੀ ਇੱਥੇ ਪਾਣੀ ਖੜਾ ਹੋਇਆ ਔਰ ਨਾਲ ਜਿਹੜੀ ਸਾਰੀ ਹੈ ਉਹ ਕੱਚੀ ਜਗ੍ਹਾ ਹੈਗੀ ਆ। ਇਹ ਸਿਰਫ ਤੇ ਸਿਰਫ ਜਿਹੜਾ ਮਹਿਕਮਾ ਹੈਗਾ PWD ਦਾ, ਉਹਨਾਂ ਦੀ ਨਾਕਾਮੀ ਹੈ ਕਿ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਇਹਦੀ ਕੰਨੀ ਲਗਾਣੀ ਹੈ, ਇਹਨੂੰ ਜਿਹੜਾ ਕੱਚੀ ਜਗ੍ਹਾ ਨੂੰ ਨੀਵਾਂ ਕਰਨਾ ਤਾਂ ਕਿ ਸੜਕ, ਪੱਕੀ ਸੜਕ ਨਾ ਟੁੱਟੇ। ਇਹਦੇ ਨਾਲ ਸੜਕ ਵੀ ਟੁੱਟੇਗੀ ਔਰ ਇਹਦੇ ਆਪੋਜ਼ਿਟ ਵੀ ਬਾਰਾਂਦਰੀ ਗਾਰਡਨ ਜਿਹੜਾ ਹੈਗਾ, ਇਹਦੇ ਚ ਤੁਹਾਡੇ ਅੱਗੇ ਅੰਦਰ ਬਾਗ ਹੈਗੇ ਅਮਰੂਦਾਂ ਦੇ। ਇਹ ਜਿਹੜਾ ਪੁਰਾਣੇ ਬੱਸ ਸਟੈਂਡ ਤੋਂ ਫਲਾਈਓਵਰ ਆਂਦਾ, ਸਾਰੇ ਦੇ ਨਾਲ ਨਾਲ 48 ਘੰਟੇ ਬਾਅਦ ਵੀ ਪਾਣੀ ਖੜਾ ਹੋਇਆ। ਇਹਨੂੰ ਬੜੇ ਆਰਾਮ ਦੇ ਨਾਲ ਜਿਹੜਾ ਹੈਗਾ ਉਹ ਬਾਗ ਦੇ ਵਿੱਚ ਡਰੇਨ ਕੀਤਾ ਜਾ ਸਕਦਾ। ਇੱਥੇ ਪਾਣੀ ਖੜਨ ਦਾ ਕੋਈ ਮਤਲਬ ਨਹੀਂ ਹੈ। ਉਹ ਭਾਈ, ਤੁਸੀਂ ਇਹ ਸਾਰੇ ਜਣੇ ਤੁਸੀਂ ਖਾਣੇ ਦਾ ਕੰਮ ਕਰਦੇ ਹੋ, ਤੁਹਾਨੂੰ ਬਿਜਲੀ ਦਾ ਕਨੈਕਸ਼ਨ ਹੈਗਾ?
ਹਾਂਜੀ।
ਪਾਣੀ ਦਾ ਵੀ ਹੈਗਾ?
ਹਾਂਜੀ, ਸਾਰਾ।
ਠੀਕ ਹੈ, ਸੀਵਰੇਜ ਦਾ ਵੀ?
ਸੀਵਰੇਜ ਨਹੀਂ ਹੈ, ਸੀਵਰੇਜ ਦੀ ਦਿੱਕਤ ਹੈ ਨਾਲ।
ਅੱਛਾ, ਉਹ ਵੀ ਕਰਦੇ ਆ। ਤੇ ਆਹ ਜਿਹੜਾ ਆਹ ਤਾਂ ਤੁਹਾਡੇ ਹੀ ਆ ਸਾਰਾ ਕੁਝ?
ਹਾਂਜੀ, ਉਦੋਂ ਕਹਿ ਕੇ ਵੀ ਆਏ ਸੀ ਸਾਨੂੰ ਉੱਧਰੋਂ।
ਨਹੀਂ, ਇਹਨੂੰ ਨਾ ਆਪਾਂ ਤੁਸੀਂ ਨਾ ਸਾਰੇ ਜਣੇ ਇੱਕ ਇੱਕ ਡੱਬਾ ਰੱਖੋ ਆਪਣਾ ਜੀ।
ਸਾਰੇ ਰੱਖੇ ਹੋਏ ਆ।
ਡੱਬੇ ਰੱਖੇ ਹੋਏ ਸਰ? ਆਪਣੇ ਆਪਣੇ ਦੋ ਡੱਬੇ ਰੱਖੋ, ਇੱਕ ਚੀਜ਼ਾਂ ਗਲਣ ਵਾਲੀਆਂ, ਇੱਕ ਨਾ ਗਲਣ ਵਾਲੀਆਂ, ਦੋ ਦੋ ਡੱਬੇ ਰੱਖੋ ਸਾਰੇ, ਗ੍ਰੀਨ ਤੇ ਲਾਲ ਜਿਹੜੇ, ਠੀਕ ਹੈ? ਕਰ ਲਓਗੇ?
ਹਾਂਜੀ।
ਇਹ ਸਾਰੇ ਰੱਖ ਲਓ, ਇੱਥੇ ਨਾ ਸੁੱਟੋ। ਤੁਹਾਡੇ ਇੱਥੇ ਨਾ ਆਸੇ ਪਾਸੇ ਸਫਾਈ ਰੱਖੋ। ਤੁਹਾਨੂੰ ਜੋ ਹੋਰ ਸੁਵਿਧਾ ਮੈਂ ਕੋਈ ਦੇ ਸਕਦਾ ਮਤਲਬ, ਠੀਕ ਹੈ, ਜੇ ਤਾਂ ਹੀ ਦੇਊਂਗਾ ਜੇ ਤੁਸੀਂ ਆਪਣਾ ਇੱਥੇ ਗਾਰਾ ਸੁੱਟੋ, ਡੱਬਿਆਂ 'ਚ ਪਾਈ ਚੱਲੋ।
ਆ ਕੇ ਗੇਰ ਜਾਂਦੇ ਬਾਹਰਲੇ ਬੰਦੇ ਆ ਕੇ ਗੇਰ ਜਾਂਦੇ ਆ ਰੇੜੀਆਂ ਭਰ ਭਰ ਕੇ ਜੀ।
ਹਾਂਜੀ, ਜਿਹੜਾ ਬਾਹਰਲਾ ਆਉਂਦਾ ਉਹਨੂੰ ਹੱਥ ਜੋੜ ਕੇ ਉਹਨੂੰ ਰੋਕ ਲਓ, ਉਹਨੂੰ ਮਾਰੋ, ਫੋਟੋ ਖਿੱਚ ਲਓ, ਫੋਟੋ ਖਿੱਚ ਲਓ, ਸਾਨੂੰ ਜੋ ਅਸੀਂ ਕਰਾਂਗੇ ਐਕਸ਼ਨ ਉਹਨਾਂ ਤੋਂ।
ਨਹੀਂ, ਲੜਨ ਨੂੰ
ਜਿਹੜਾ ਆਏਗਾ, ਜਿਹੜਾ ਗੇਰਨ ਆਏਗਾ ਉਹਨੂੰ ਨਹੀਂ, ਉਹਨਾਂ ਨੂੰ ਦੱਸ ਦਿਓ ਵੀ ਆ ਜਿਹੜਾ ਪੁਲ ਦੇ ਪਰਲੇ ਪਾਸੇ ਉੱਥੇ ਸੁੱਟੋ।
ਕਿੰਨੀ ਵਾਰ ਰੋਕਿਆ, ਪਰ ਲੜਨ ਨੂੰ ਫਿਰਦੇ ਆ।
ਮੱਛਰਾਂ ਨਾਲ ਭਰਿਆ ਪਿਆ ਜੀ ਸਾਰਾ। ਆ ਦੇਖੋ ਜਰਾ, ਨੇੜੇ ਆਇਓ ਜਰਾ ਜੀ। ਇਹ ਮੋਸਕੀਟੋ ਦੀ ਬਰੀਡਿੰਗ ਸੈਂਟਰ ਪੱਕੀ ਬਣ ਗਈ ਹੋਈ ਹੈ ਜੀ। There millions of mosquitoes. ਆ ਸਾਰਾ ਭਰਿਆ ਪਿਆ। ਇੱਧਰ ਜਿਹੜਾ ਪਾਰਕ ਹੈ, it's very poorly maintained. ਇਹ ਜਿਹੜੀ ਵੀ ਅਥਾਰਟੀ ਹੈਗੀ ਆ ਜੀ, ਉਹ ਆ ਕੇ ਇਹਨੂੰ ਥੋੜਾ ਜਿਹਾ ਮੇਨਟੇਨ ਕਰਨ। ਨਾਲ ਬਾਹਰ ਕੂੜਾ ਸੁੱਟਿਆ ਹੋਇਆ ਤੇ ਪਾਰਕ ਦੇ ਵਿੱਚ ਕਿਵੇਂ ਬੰਦੇ ਆਉਣਗੇ ਜਿੱਥੇ ਬਦਬੂ ਹੋਏਗੀ ਜੀ? ਇਹਨੂੰ ਸਾਰੇ ਨੂੰ ਏਰੀਆ ਨੂੰ ਕਲੀਨ ਕਰਨ ਦੀ ਲੋੜ ਹੈ। ਦਾ ਵਣ ਮੰਡਲ ਅਫਸਰ ਔਰ ਜਿੱਥੋਂ ਪੁਰਾਣੇ ਬੱਸ ਸਟੈਂਡ ਵਾਲਾ ਫਲਾਈਓਵਰ ਸ਼ੁਰੂ ਹੁੰਦਾ, ਉਸ ਤੋਂ ਪਹਿਲਾਂ ਹੈਗਾ ਇਹ ਸਾਰਾ। ਇਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਇੱਥੇ ਪੰਛੀ ਹੈ ਔਰ ਇਹਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਪਲਾਸਟਿਕ ਵਿਚਾਰੇ ਕੀ ਗੰਦ ਖਾਂਦੇ ਹੋਣਗੇ ਇਹ। ਔਰ ਇਹ ਸਾਰਾ ਬਾਹਰ ਔਰ ਇਹ ਸਾਰੇ ਪਏ ਹੋਏ ਆ ਇੱਥੇ। ਇਹ ਜਿਹੜੀ ਸਾਰੀ ਇਕਵਿਪਮੈਂਟ ਹੈ, ਇਹ ਪਹਿਲਾਂ ਕੰਮ ਕਰਦੀ ਸੀ ਕਿਸੇ ਵੇਲੇ। ਇਹਨੂੰ ਲੋੜ ਹੈ ਕਿ ਇੱਥੋਂ ਕਾਰਡਨ ਆਫ ਕੀਤਾ ਜਾਵੇ, ਇਹਦੇ 'ਚ ਪੁਆਇੰਟ ਆਫ ਐਂਟਰੀ ਔਰ ਐਗਜ਼ਿਟ ਹੋਣਾ ਚਾਹੀਦਾ ਔਰ ਇਹ ਸਾਰਾ ਕੂੜਾ ਉਹਨਾਂ ਦੇ ਵਿੱਚ ਹੋਣਾ ਚਾਹੀਦਾ ਔਰ ਰੈਗੂਲਰਲੀ ਚੱਕਿਆ ਜਾਣਾ ਚਾਹੀਦਾ।
ਇਹਨੂੰ ਥੋੜ੍ਹਾ ਜਿਹਾ ਜਿਹੜੇ ਹੈਗੇ ਆ ਮਿਊਨਿਸਪਲ ਅਥਾਰਟੀਜ਼ ਨੂੰ ਧਿਆਨ ਦੇਣ ਦੀ ਲੋੜ ਹੈ ਜੀ। ਇੱਕ ਪਾਸੇ ਤਾਂ ਆਪਾਂ ਇਹਦਾ ਸੁੰਦਰੀਕਰਨ ਦਾ ਪ੍ਰੋਜੈਕਟ ਕਰ ਰਹੇ ਹਾਂ ਜੀ, ਕਰੋੜਾਂ ਰੁਪਏ ਖਰਚ ਕਰ ਰਹੇ ਹਾਂ। ਆਹ ਜਿਹੜੀ ਨਦੀ ਹੈ ਤੁਹਾਡੀ, ਇਹਦੇ ਵਿੱਚ ਦੇਖੋ ਆਪਾਂ ਕੀ ਇਹਦੇ ਸਾਰਾ ਗੰਦ ਹੈ ਜੀ, ਔਰ ਇਹ ਸਾਹਮਣੇ ਪਾਈਪ ਲੱਗਿਆ ਹੋਇਆ, ਇਹ ਸਾਰਿਆਂ ਨੇ ਜਿਹੜਾ ਸਿੱਧਾ ਵਿੱਚ ਪਾਇਆ ਹੋਇਆ, ਇਹਦੇ 'ਚ ਬਦਬੂ ਆਉਂਦੀ ਹੈ। ਆਪਾਂ ਇਹਦੇ 'ਚ ਕਰੋੜਾਂ ਰੁਪਏ ਖਰਚ ਕਰਕੇ ਆਪਾਂ ਕੀ ਮਤਲਬ ਇਹਦੇ 'ਚ ਉਹ ਦੇਖੋ ਸਾਹਮਣੇ ਪਾਣੀ ਗਿਰ ਰਿਹਾ ਉਹ ਜੀ, ਜਿਹੜਾ ਉਹ ਗੁਰਬਖਸ਼ ਕਲੋਨੀ ਤੋਂ ਆ ਰਿਹਾ। ਅੱਜ ਵੀ ਇਸ ਵੇਲੇ ਵੀ ਉਹਦੇ ਸੀਵਰੇਜ ਸਿੱਧਾ ਡਾਇਰੈਕਟਲੀ ਉਹਦੇ ਵਿੱਚ ਪੈ ਰਿਹਾ ਜੀ। ਇਹ ਉਧਰ ਪਰਲੇ ਪਾਸੇ ਆਪਾਂ ਸੀਵਰੇਜ ਵੀ ਪਾਇਆ ਹੋਇਆ, ਲੇਕਿਨ ਪਾਣੀ ਇਹਦੇ ਵਿੱਚ ਪੈ ਰਿਹਾ ਹੈਗਾ। ਇਹ ਜਿਹੜੇ ਆਪਣੀਆਂ ਕੰਸਰਨ ਮਿਊਨਿਸਪਲ ਅਥਾਰਟੀਜ਼ ਹੈ ਔਰ ਜਿਹੜੇ ਡਰੇਨੇਜ ਡਿਪਾਰਟਮੈਂਟ ਹੈ, ਔਰ ਉਹਨਾਂ ਦੇ need to look at it, ਇੱਥੇ ਆ ਕੇ ਉਹਨਾਂ ਨੂੰ ਵਿਜ਼ਿਟ ਕਰਕੇ, ਜਿਸ ਤਰ੍ਹਾਂ ਮੈਂ ਕਰ ਰਿਹਾ, ਜਿੰਨੇ ਵੀ ਪੁਆਇੰਟਸ ਹੈਗੇ ਇਸ ਕੰਟਰੀ ਦੇ ਵਿੱਚ ਸਿੱਧਾ ਪਾਏ ਹੋਏ ਆ ਵੀ ਦੇਖੋ ਛੋਟੀਆਂ ਛੋਟੀਆਂ ਮੋਰੀਆਂ ਵਿੱਚ ਕੀਤੀਆਂ ਹੋਈਆਂ ਉਹਨਾਂ ਨੇ, ਜਿਹੜਾ ਮਰਜ਼ੀ ਸਿੱਧੇ ਪਾਈਪ ਵਿੱਚ ਪਾ ਦਿੰਦਾ।
ਪਾਣੀ ਇੱਥੇ ਜ਼ਿਆਦਾ ਬੰਦ ਪਿਆ ਜੀ।
ਇਹ ਆ ਹਾਂਜੀ, ਇਹ ਤਾਂ ਫਿਰ ਇਹ ਤਾਂ ਕਿਸੇ ਨੇ ਦੱਬਿਆ ਨਹੀਂ ਹੋਇਆ, ਇਹ ਤਾਂ ਸਫਾਈ ਹੋਣ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸਰ, ਉਹ ਅੱਗੇ ਪਾਸੇ ਹੋਇਆ ਮਿੱਟੀ ਮੁੱਟੀ ਕਰਕੇ।
ਇਹ ਕਰਾਓ ਤੁਸੀਂ ਐਮਸੀ ਸਾਹਿਬ, ਇਹ ਕੀ ਕੰਮ ਹੈ ਜੀ ਇਹ?
ਬਾਅਦ ਚ ਕਰਵਾਓ ਸਰ, ਮਿੱਟੀ ਆ ਕੇ ਫਿਰ ਆਏਗੀ ਨਾ ਸਰ, ਮਿੱਟੀ ਕਰਕੇ।
ਕਰਵਾਓ ਇਹਨੂੰ। ਤੁਹਾਡੇ ਐਤਵਾਰ ਨੂੰ ਨਹੀਂ ਆਉਂਦੇ ਸਫਾਈ ਵਾਲੇ? ਐਪਲੀਕੇਸ਼ਨ ਆ ਗਿਆ।
ਐਤਵਾਰ ਨੂੰ ਛੁੱਟੀ ਹੁੰਦੀ ਹੈ ਜੀ।
ਸਵੇਰੇ ਆਉਂਦੇ ਨੇ ਸਰ,
ਛੁੱਟੀ ਦੀ ਐਤਵਾਰ ਨਹੀਂ, ਐਤਵਾਰ ਛੁੱਟੀ ਹੁੰਦੀ ਹੈ।
ਜਿਹੜੇ ਵੀ ਕੰਸਰਨਡ ਅਥਾਰਟੀ ਆ, ਉਹਨਾਂ ਨੂੰ ਇਮੀਡੀਏਟ ਧਿਆਨ ਦੇਣ ਦੀ ਲੋੜ ਹੈ ਜੀ। ਜਿਹੜਾ ਸ਼ਹਿਰ ਦੇ ਵਿੱਚ ਸਾਫ ਸਫਾਈ ਦਾ, ਔਰ ਮੈਂ ਕਹੂੰਗਾ ਇੱਕ ਹਫ਼ਤੇ ਵਾਸਤੇ ਸਪੈਸ਼ਲ ਇੰਟੈਂਸਿਵ ਸਫਾਈ ਦੀ ਕੈਂਪੇਨ ਕਰਕੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਸਾਰਾ ਇੱਕ ਹਫ਼ਤਾ ਲਾ ਕੇ ਸਵੱਛਤਾ ਅਭਿਆਨ ਕਰਕੇ ਆਪ ਲੋਕਾਂ ਨੂੰ ਵੀ ਮੋਟੀਵੇਟ ਕਰੀਏ ਔਰ ਜਿਹੜਾ ਸੈਗਰੀਗੇਸ਼ਨ ਐਟ ਸੋਰਸ ਵੀ ਸ਼ੁਰੂ ਕਰਾਈਏ। ਔਰ ਇਹ ਸਾਰੇ ਜਣ ਨੂੰ ਮੈਂ ਉਮੀਦ ਕਰਦਾ ਕਿ ਡਿਪਟੀ ਕਮਿਸ਼ਨਰ ਔਰ ਕਮਿਸ਼ਨਰ ਕਰਕੇ ਸਾਰੇ ਕੌਂਸਲਰ ਦੇ ਨਾਲ, ਮੇਅਰ ਦੇ ਨਾਲ, ਔਰ ਉਹ ਆਪਣੇ ਆਪਣੇ ਵਾਰਡ ਦਾ ਜਿਹੜਾ ਹੈਗਾ ਉਹ ਸਾਰਿਆਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਬੈਸਟ ਜਿਹੜਾ ਹੈਗਾ ਕੌਂਸਲਰ ਦਾ ਅਵਾਰਡ, ਬੈਸਟ ਸੈਨੀਟਰੀ ਇੰਸਪੈਕਟਰ ਦਾ ਅਵਾਰਡ, ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਆਪਾਂ ਕੋਈ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ, ਔਰ ਜਿਹੜੇ ਨਹੀਂ ਕਰਦੇ ਆ, ਜਿਹੜੇ ਖਰਾਬ ਕਰਦੇ ਆ, ਉਹਨਾਂ ਨੂੰ ਕੋਈ ਨਾ ਕੋਈ ਪਨਿਸ਼ਮੈਂਟ ਵੀ ਮਿਲੇਗੀ। ਸੋ ਇਹ ਦੋਨੇ ਕੰਮ ਕਰਨ ਦੀ ਲੋੜ ਹੈ। This is not acceptable, ਇਹ ਨਹੀਂ ਚੱਲੇਗਾ।